ਨਾ ਆਮਾਤ ਬਾਤ ਨਹੀਂ ਨਾ ਕਿਸਾਨਾਂ ਦੀ ਭਾਵਨਾ ਸਮਝਦੀ ਐ ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਐ ਨਾ ਇਹਨਾਂ ਨੂੰ ਕੋਈ ਪਰਵਾਹ ਕੋਈ ਜਿਉਂਏ ਮਰੇ ਕੁਛ ਨਹੀਂ ਜੋ ਹਾਲਾਤ ਅੱਜ ਦੇਸ਼ ਤੇ ਐ ਉਹ ਹਾਲਾਤ ਅੱਜ ਪੰਜਾਬ ਦੇ ਪੰਜਾਬ ਤਾਂ ਮੈਨੂੰ ਸਭ ਦਾ ਆ ਪਿਛਲੇ 10 ਸਾਲ ਜੇ ਟੱਪੇ ਐ ਇਹ ਜਾਂ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ ਜਿੰਦ ਤੱਕ ਦਾ ਰਹਿ ਰਿਹਾ ਹੁਣ ਕਰ ਲੱਗਦਾ ਅੱਜ ਗੈਂਗਸਟਰ ਦੇ ਫੋਨ ਆ ਰਹੇ ਅੱਜ ਬਲਾਦਕ ਹਰ ਰੋਜ਼ ਕੁਛ ਨਾ ਕੁਛ ਤੇ ਬੰਬ ਫਸੇ ਚੱਲੀ ਜਾਂਦੀ ਹੈ ਟੈਰਰਿਜ਼ਮ ਦਾ ਫੇਸ ਫਿਰ ਤੋਂ ਆ ਰਿਹਾ ਹੈ ਕਿਉਂਕਿ ਖਾਣਿਆਂ ਚ ਕ੍ਰਿਮਿਨਲਿਟੀ ਜਾ ਰਹੀ ਹੈ ਤੋ ਸਾਰੇ ਲੋਕੇ ਅੰਦਰ ਬੈਠੇ ਸੂਬੇ ਦਾ ਹੌਲਡਾ ਕੀ ਮੈਨੂੰ ਬੜੀ ਲੋਕਾਂ ਮੈਨੂੰ ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ ਕਿਤਾ ਵਧੀਆ ਸੂਬਾ ਦਾਸਾ ਜਿਗਰਾ ਹੋਵੇ ਇਹ ਨਾਂ ਆਮ ਆਦਮੀ ਬਾਤ ਨਹੀਂ ਕਿਸਾਨਾਂ ਦੀ ਭਾਵਨਾ ਸਮਝਦੀ ਐ ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਐ ਨਾ ਇਹਨਾਂ ਨੂੰ ਕੋਈ ਪਰਵਾਹ ਕੋਈ ਜਿਉਂਏ ਮਰੇ ਕੁਛ ਨਹੀਂ ਜੋ ਹਾਲਾਤ ਅੱਜ ਦੇਸ਼ ਤੇ ਐ ਉਹ ਹਾਲਾਤ ਅੱਜ ਪੰਜਾਬ ਦੇ ਪੰਜਾਬ ਤਾਂ ਮੈਨੂੰ ਸਮਝਦਾ ਆ ਪਿਛਲੇ 10 ਸਾਲ ਜੇ ਟੱਪੀ ਐ ਇਹ ਜਿਆ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ ਜਿੰਦ ਦਾ ਰਹਿ ਰਿਹਾ ਕਰ ਲੱਗਦਾ ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਅੱਜ ਬੰਲਾ ਤੱਕ ਹਰ ਰੋਜ਼ ਕੁਛ ਨਾ ਕੁਛ ਤੇ ਬੰਬ ਪਰਫਸੀ ਚੱਲੀ ਜਾਂਦੀ ਹੈ ਟੈਰੋਰਿਜ਼ਮ ਦਾ ਫੇਸ ਫਿਰ ਤੋਂ ਆ ਰਿਹਾ ਹੈ ਕਿਉਂਕਿ ਥਾਣਿਆਂ 'ਚ ਕਿੰਨੇ ਬਿਸਟੇ ਜਾ ਰਹੇ ਆਏ ਤੋ ਸਾਰੇ ਲੋਕੇ ਅੰਦਰ ਬੈਠ ਕੇ ਸੂਬੇ ਦਾ ਹੌਂਕਾ ਕੀ ਮੈਨੂੰ ਬੜੀ ਤੇ ਲੋਕਾਂ ਨਾਲ ਲੋਕ ਇਹ ਦੇਖ ਕੇ ਬੜਾ ਦੁੱਖ ਲੱਗਦਾ ਹੈ ਕਿਤਾ ਵਧੀਆ ਸੂਬਾ ਦਸਾਂ ਚੀ ਗਰਾਉਗਾ